Bhagat kabir ji ਇੱਕ ਨਿਰਗੁਣ ਭਗਤੀ ਦੇ ਮਹਾਨ ਪ੍ਰਚਾਰਕ ਸਨ। ਉਹਨਾਂ ਨੂੰ ਨੀਰੂ ਤੇ ਨੀਮਾ ਨਾਮਕ ਜੁਲਾਹੇ ਨੇ ਆਪਣਾ ਪੁੱਤਰ ਬਣਾਇਆ ਸੀ। Bhagat kabir ji ਨੇ ਆਪਣੇ ਬਚਨਾਂ ਰਾਹੀਂ ਮਨੁੱਖਤਾ ਨੂੰ ਸੱਚੇ ਰਾਹ ਤੇ ਤੁਰਨ ਦੀ ਪ੍ਰੇਰਨਾ ਦਿੱਤੀ। ਉਹ ਕਹਿੰਦੇ ਸਨ, ਰੱਬ ਕਿਸੇ ਮੰਦਰ, ਮਸਜਿਦ ਜਾਂ ਧਰਮ ਵਿੱਚ ਨਹੀਂ, ਸਗੋਂ ਹਰ ਜੀਵ ਦੇ ਅੰਦਰ ਵਸਦਾ ਹੈ। ਉਹਨਾਂ ਦਾ ਸੁਨੇਹਾ ਸੀ, ਮਨੁੱਖ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਉੱਥੇ ਹੀ ਮਿਲੇਗਾ। ਕੁਝ ਲੋਕ ਜੋ ਅੰਧ ਵਿਸ਼ਵਾਸਾਂ ਵਿੱਚ ਡੁੱਬੇ ਹੋਏ ਸਨ, ਕਬੀਰ ਨਾਲ ਈਰਖਾ ਕਰਨ ਲੱਗੇ। ਉਹ ਕਹਿਣ ਲੱਗੇ, ਇਹ ਜੁਲਾਹਾ ਧਰਮ ਖਰਾਬ ਕਰ ਰਿਹਾ ਹੈ। ਇਹ ਕਹਿੰਦਾ ਹੈ ਕਿ ਨਾ ਮੰਦਰ ਸੱਚਾ ਹੈ, ਨਾ ਮਸਜਿਦ ਸੱਚੀ ਹੈ, ਸੱਚਾ ਸਿਰਫ ਰੱਬ ਦਾ ਨਾਮ ਹੈ। ਇਹ ਗੱਲਾਂ ਦਿੱਲੀ ਦੇ ਬਾਦਸ਼ਾਹ ਸਿਕੰਦਰ ਲੋਧੀ ਦੇ ਕੰਨਾਂ ਤੱਕ ਪਹੁੰਚੀਆਂ। ਉਸ ਵੇਲੇ ਸਿਕੰਦਰ ਲੋਧੀ ਬਹੁਤ ਸ਼ਕਤੀਸ਼ਾਲੀ ਰਾਜਾ ਸੀ, ਪਰ ਉਹ ਬੜਾ ਅਹੰਕਾਰੀ ਸੀ। ਉਹ ਸੋਚਣ ਲੱਗਾ, ਕੌਣ ਹੈ ਕਬੀਰ ਜਿਹੜਾ ਲੋਕਾਂ ਦੇ ਮਨ ਬਦਲ ਰਿਹਾ ਹੈ? ਉਸਨੇ ਆਪਣੇ ਦਰਬਾਰੀਆਂ ਨੂੰ ਕਿਹਾ, ਇਸ ਜੁਲਾਹੇ ਨੂੰ ਮੇਰੇ ਦਰਬਾਰ ਵਿੱਚ ਲਿਆਂਦਾ ਜਾਏ। ਜਦੋਂ ਕਬੀਰ ਜੀ ਨੂੰ ਸਿਕੰਦਰ ਲੋਧੀ ਦੇ ਦਰਬਾਰ ਵਿੱਚ ਲਿਆਂਦਾ ਗਿਆ, ਉਹ ਨਿਮਰਤਾ ਨਾਲ, ਸ਼ਾਂਤੀ ਨਾਲ ਖੜੇ ਹੋਏ। ਉਹਨਾਂ ਦੇ ਚਿਹਰੇ ਤੇ ਨਾ ਡਰ ਸੀ ਤੇ ਨਾ ਗੁੱਸਾ, ਸਿਰਫ ਸ਼ਾਂਤ ਤੇ ਮੁਸਕਰਾਹਟ। ਸਿਕੰਦਰ ਲੋਧੀ ਨੇ ਗੁੱਸੇ ਵਿੱਚ ਪੁੱਛਿਆ, ਕਬੀਰ, ਤੂੰ ਕਹਿੰਦਾ ਹੈ ਰੱਬ ਮੰਦਰ ਤੇ ਮਸਜਿਦ ਦੋਹਾਂ ਵਿੱਚ ਨਹੀਂ, ਫੇਰ ਕਿੱਥੇ ਹੈ? ਕਬੀਰ ਜੀ ਨੇ ਹੌਲੀ-ਹੌਲੀ ਕਿਹਾ, ਮਾਲਕ ਉਹ ਥਾਂ ਤੇ ਨਹੀਂ ਬੈਠਾ ਜਿੱਥੇ ਮਨੁੱਖ ਪੱਥਰ ਦੇ ਦੇਵਤੇ ਬਣਾਉਂਦੇ ਹਨ। ਉਹ ਤਾਂ ਉਸ ਦਿਲ ਵਿੱਚ ਵਸਦਾ ਹੈ ਜੋ ਪਵਿੱਤਰ ਹੈ ਤੇ ਜੋ ਸੱਚਾ ਹੈ। ਸਿਕੰਦਰ ਨੇ ਕਿਹਾ, ਤੂੰ ਧਰਮ ਦਾ ਮਜ਼ਾਕ ਉਡਾਉਂਦਾ ਹੈ, ਤੈਨੂੰ ਸਜ਼ਾ ਮਿਲੇਗੀ। ਕਬੀਰ ਜੀ ਨੇ ਨਿਮਰਤਾ ਨਾਲ ਕਿਹਾ, ਮੈਂ ਕਿਸੇ ਧਰਮ ਦਾ ਮਜ਼ਾਕ ਨਹੀਂ ਉਡਾਉਂਦਾ, ਮੈਂ ਤਾਂ ਸਿਰਫ ਸੱਚ ਦੀ ਗੱਲ ਕਰਦਾ ਹਾਂ। ਸਿਕੰਦਰ ਲੋਧੀ ਗੁੱਸੇ ਵਿੱਚ ਆ ਗਿਆ। ਉਹ ਕਹਿਣ ਲੱਗਾ, ਜੇ ਤੂੰ ਸੱਚਾ ਸੰਤ ਹੈ ਤਾਂ ਅੱਗ ਤੇ ਪਾਣੀ ਦੋਵੇਂ ਤੇਰੀ ਰੱਖਿਆ ਕਰਨ। ਉਸਨੇ ਆਪਣੇ ਦਰਬਾਰੀਆਂ ਨੂੰ ਹੁਕਮ ਦਿੱਤਾ, ਇਸ ਨੂੰ ਨਦੀ ਵਿੱਚ ਸੁੱਟ ਦਿਓ। ਕਬੀਰ ਜੀ ਦੇ ਹੱਥ ਬੰਨ੍ਹੇ ਗਏ, ਉਹਨਾਂ ਨੂੰ ਗੰਗਾ ਵਿੱਚ ਸੁੱਟ ਦਿੱਤਾ ਗਿਆ। ਪਰ ਲੋਕਾਂ ਨੇ ਦੇਖਿਆ, ਕਬੀਰ ਡੁੱਬੇ ਨਹੀਂ, ਉਹ ਪਾਣੀ ਵਿੱਚ ਬੈਠੇ ਰਾਮ ਰਾਮ ਜਪ ਰਹੇ ਸਨ, ਜਿਵੇਂ ਉਹ ਪਾਣੀ ਨਾਲ ਇੱਕ ਹੋ ਗਏ ਹੋਣ। ਪਾਣੀ ਉਹਨਾਂ ਨੂੰ ਛੂਹ ਵੀ ਨਹੀਂ ਸਕਿਆ। ਜਦ ਇਹ ਚਮਤਕਾਰ ਸਿਕੰਦਰ ਨੇ ਸੁਣਿਆ, ਉਹ ਹੈਰਾਨ ਰਹਿ ਗਿਆ। ਉਸਨੇ ਕਿਹਾ, ਇਹ ਜਾਦੂ ਹੋਇਆ। ਉਸਨੇ ਅਗਲੇ ਹੀ ਦਿਨ ਕਬੀਰ ਜੀ ਨੂੰ ਅੱਗ ਦੀ ਚਿਤਾ ਤੇ ਬਿਠਾਇਆ।
ਅੱਗ ਸੜੀ, ਪਰ ਕਬੀਰ ਜੀ ਸ਼ਾਂਤ ਬੈਠੇ ਰਹੇ। ਉਹ ਨਾਮ ਜਪਦੇ ਰਹੇ। ਜਦੋਂ ਅੱਗ ਠੰਡੀ ਹੋ ਗਈ, ਲੋਕਾਂ ਨੇ ਵੇਖਿਆ ਕਬੀਰ ਜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਇਹ ਚਮਤਕਾਰ ਦੇਖ ਕੇ ਸਿਕੰਦਰ ਲੋਧੀ ਦਾ ਦਿਲ ਕੰਬ ਗਿਆ। ਉਸਨੇ ਕਬੀਰ ਦੇ ਪੈਰਾਂ ਤੇ ਮੱਥਾ ਟੇਕਿਆ। ਉਸਨੇ ਕਿਹਾ, "ਹੇ ਸੰਤ, ਮੈਨੂੰ ਮਾਫ਼ ਕਰ ਦੇ। ਮੈਂ ਅਹੰਕਾਰ ਵਿੱਚ ਅੰਨ੍ਹਾ ਹੋ ਗਿਆ ਸੀ।" ਕਬੀਰ ਜੀ ਨੇ ਬੜੇ ਪਿਆਰ ਨਾਲ ਕਿਹਾ, "ਮੈਂ ਤੁਹਾਨੂੰ ਦੋਸ਼ ਨਹੀਂ ਦਿੰਦਾ। ਹੰਕਾਰ ਹਰ ਮਨੁੱਖ ਵਿੱਚ ਹੁੰਦਾ ਹੈ, ਪਰ ਜਿਸ ਵੇਲੇ ਸੱਚ ਦੀ ਰੋਸ਼ਨੀ ਅੰਦਰ ਚਮਕਦੀ ਹੈ, ਉਸ ਵੇਲੇ ਉਹ ਅਹੰਕਾਰ ਖਤਮ ਹੋ ਜਾਂਦਾ ਹੈ।" ਸਿਕੰਦਰ ਲੋਧੀ ਨੇ ਪੁੱਛਿਆ, "ਮੈਨੂੰ ਸੱਚ ਦਾ ਰਾਹ ਦੱਸੋ।" ਕਬੀਰ ਜੀ ਕਹਿਣ ਲੱਗੇ, "ਜੇ ਤੂੰ ਸੱਚੇ ਮਨ ਨਾਲ ਰੱਬ ਨੂੰ ਖੋਜੇਂਗਾ, ਤਾਂ ਉਹ ਤੈਨੂੰ ਮਿਲ ਜਾਏਗਾ। ਮੰਦਿਰ ਮਸਜਿਦਾਂ ਵਿੱਚ ਨਹੀਂ, ਦਿਲ ਦੇ ਅੰਦਰ ਹੀ ਰੱਬ ਦਾ ਦਰਬਾਰ ਹੈ। ਸੱਚ ਤੇ ਭਗਤੀ ਦੇ ਅੱਗੇ ਰਾਜੇ ਦੇ ਤਖਤ ਵੀ ਝੁਕ ਗਏ। ਕਬੀਰ ਜੀ ਨੂੰ ਨਾ ਤਲਵਾਰ ਨਾਲ ਜਿੱਤ ਹਾਸਲ ਹੋਈ, ਨਾ ਸ਼ਕਤੀ ਨਾਲ। ਉਹਨਾਂ ਨੇ ਸੱਚ ਨਾਲ ਰਾਜੇ ਦਾ ਦਿਲ ਬਦਲ ਦਿੱਤਾ। ਸਿਕੰਦਰ ਲੋਧੀ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਸ ਦਿਨ ਤੋਂ ਬਾਅਦ ਉਸਨੇ ਕਬੀਰ ਨੂੰ ਬਾਬਾ ਜੀ ਆਖ ਕੇ ਸਨਮਾਨ ਦਿੱਤਾ ਤੇ ਕਾਸ਼ੀ ਵਿੱਚ ਉਹਨਾਂ ਨੂੰ ਆਜ਼ਾਦੀ ਨਾਲ ਰਹਿਣ ਦਿੱਤਾ। Bhagat kabir ji ਦੀ ਸਿਕੰਦਰ ਲੋਧੀ ਨਾਲ ਮੁਲਾਕਾਤ ਸਿਰਫ ਇੱਕ ਇਤਿਹਾਸਿਕ ਘਟਨਾ ਰਹੀ, ਇਹ ਮਨੁੱਖਤਾ ਦਾ ਪਾਠ ਹੈ। ਸਿਕੰਦਰ ਲੋਧੀ ਦੀਆਂ ਅੱਖਾਂ ਵਿੱਚ ਅਜੀਬ ਚਮਕ ਸੀ। ਉਹ ਬੋਲਿਆ, "ਮੈਨੂੰ ਸੱਚਾ ਰਸਤਾ ਦਿਖਾ।" ਕਬੀਰ ਬੋਲੇ, "ਹੇ ਰਾਜਾ, ਤੂੰ ਹਜ਼ਾਰਾਂ ਲੋਕਾਂ ਤੇ ਰਾਜ ਕਰਦਾ ਹੈ, ਪਰ ਤੇਰਾ ਦਿਲ ਤੇਰੇ ਗੁੱਸੇ ਤੇ ਤੇਰੇ ਹੰਕਾਰ ਦਾ ਗੁਲਾਮ ਹੈ। ਜਦ ਤੂੰ ਆਪਣੇ ਮਨ ਉੱਤੇ ਰਾਜ ਕਰ ਲਏਂ, ਤਦ ਹੀ ਤੂੰ ਸੱਚਾ ਬਾਦਸ਼ਾਹ ਹੈ। ਉਹਨਾਂ ਨੇ ਕਿਹਾ, "ਮੰਦਿਰ ਤੇ ਮਸਜਿਦ ਸਿਰਫ ਇਮਾਰਤਾਂ ਹਨ। ਰੱਬ ਨੂੰ ਲੱਭਣਾ ਹੈ ਤਾਂ ਆਪਣੇ ਅੰਦਰ ਵੇਖ। ਉਹ ਤੇਰੇ ਸਾਹ ਵਿੱਚ ਹੈ, ਤੇਰੇ ਦਿਲ ਦੀ ਧੜਕਣ ਵਿੱਚ ਹੈ।" ਸਿਕੰਦਰ ਲੋਧੀ ਚੁੱਪ ਹੋ ਗਿਆ। ਉਸਨੇ ਪਹਿਲੀ ਵਾਰ ਆਪਣੇ ਸਿੰਘਾਸਨ ਨੂੰ ਹੌਲੀ ਜਿਹਾ ਤੱਕਿਆ। ਉਸ ਨੂੰ ਲੱਗਾ ਜਿਵੇਂ ਇਹ ਸਿੰਘਾਸਨ ਨਹੀਂ, ਇਹ ਭਾਰ ਹੈ। ਉਸ ਦੇ ਦਿਲ ਉੱਤੇ ਇਹ ਭਾਰ ਹੈ। ਉਸ ਦਿਨ ਤੋਂ ਬਾਅਦ ਸਿਕੰਦਰ ਦੀ ਸੋਚ ਬਦਲ ਗਈ। ਉਸਨੇ ਕਬੀਰ ਜੀ ਨੂੰ ਇੱਜ਼ਤ ਨਾਲ ਬੁਲਾਇਆ। ਉਹਨਾਂ ਨੇ ਕਿਹਾ, "ਕਬੀਰ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਨੂੰ ਜੇਲ੍ਹ ਵਿੱਚ ਪਾਇਆ, ਪਰ ਤੁਸੀਂ ਮੈਨੂੰ ਆਜ਼ਾਦ ਕਰ ਦਿੱਤਾ।" ਕਬੀਰ ਹੱਸ ਕੇ ਬੋਲੇ, "ਰਾਜਾ, ਸੱਚਾ ਭਗਤ ਕਿਸੇ ਨਾਲ ਦੁਸ਼ਮਣੀ ਨਹੀਂ ਰੱਖਦਾ। ਜਿਸ ਦਿਲ ਵਿੱਚ ਨਾਮ ਹੈ, ਉਸ ਵਿੱਚ ਮਾਫ਼ੀ ਦਾ ਸਮੁੰਦਰ ਹੈ।" ਸਿਕੰਦਰ ਲੋਧੀ ਨੇ ਉਸ ਦਿਨ ਤੋਂ ਫਰਮਾਨ ਜਾਰੀ ਕੀਤਾ, ਕਾਸ਼ੀ ਵਿੱਚ ਕਬੀਰ ਦੇ ਉਪਦੇਸ਼ਾਂ ਨੂੰ ਕੋਈ ਰੋਕ ਨਹੀਂ ਸਕਦਾ। ਕਿਹਾ ਜਾਂਦਾ ਹੈ ਕਿ ਕਬੀਰ ਜੀ ਨੇ ਦਰਬਾਰ ਵਿੱਚ ਬੈਠੇ ਹੋਏ ਇਹ ਬੋਲ ਕਹੇ, "ਜਿਹੜਾ ਆਪਣੇ ਹੰਕਾਰ ਦਾ ਘਰ ਸਾੜ ਲਵੇ, ਉਹੀ ਮੇਰੇ ਨਾਲ ਚੱਲ ਸਕਦਾ ਹੈ।"
ਉਹ ਸ਼ਬਦ ਸਿਕੰਦਰ ਲੋਧੀ ਦੇ ਦਿਲ ਵਿੱਚ ਉਤਰ ਗਏ। ਉਸਨੇ ਬਾਅਦ ਵਿੱਚ ਕਈ ਵਾਰੀ ਕਿਹਾ, ਮੇਰੇ ਤਖਤ ਤੇ ਬਹੁਤ ਦਰਬਾਰੀ ਬੈਠੇ, ਪਰ ਕਬੀਰ ਵਰਗਾ ਕੋਈ ਨਹੀਂ। ਉਹ ਮੇਰੀ ਰੂਹ ਨੂੰ ਜਗਾ ਗਿਆ। ਮਾਲਾ ਦੇ ਮਣਕੇ ਫੇਰਦੇ ਫੇਰਦੇ ਯੁੱਗ ਬੀਤ ਗਏ, ਪਰ ਮਨ ਨਹੀਂ ਬਦਲਿਆ। ਹੇ ਮਨੁੱਖ, ਹੱਥ ਦੀ ਮਾਲਾ ਛੱਡ, ਆਪਣੇ ਮਨ ਦੇ ਮਣਕੇ ਫੇਰ। ਕਬੀਰ ਜੀ ਕਹਿਣ ਲੱਗੇ, ਰੱਬ ਕਿਸੇ ਰਸਮ ਨਾਲ ਨਹੀਂ ਮਿਲਦਾ, ਪ੍ਰੇਮ ਨਾਲ ਮਿਲਦਾ ਹੈ। ਉਸ ਦੀ ਬਾਣੀ ਨੇ ਹਜ਼ਾਰਾਂ ਦਿਲਾਂ ਨੂੰ ਜਗਾਇਆ। ਉਹ ਸਿਖਾਉਂਦੇ ਸਨ, ਸੱਚਾ ਧਰਮ ਉਹ ਹੈ ਜਿਸ ਵਿੱਚ ਸਭ ਲਈ ਪਿਆਰ ਹੈ। ਕੁਝ ਸਾਲਾਂ ਬਾਅਦ ਸਿਕੰਦਰ ਲੋਧੀ ਨੇ ਕਬੀਰ ਜੀ ਨੂੰ ਫਿਰ ਯਾਦ ਕੀਤਾ। ਉਸਨੇ ਕਿਹਾ, ਕਬੀਰ, ਮੈਂ ਬਹੁਤ ਕੁਝ ਸਿੱਖਿਆ ਹੈ, ਪਰ ਮਨ ਦੀ ਸ਼ਾਂਤੀ ਨਹੀਂ ਮਿਲੀ। ਕਬੀਰ ਬੋਲੇ, ਸ਼ਾਂਤੀ ਤਦ ਮਿਲੇਗੀ ਜਦ ਤੂੰ ਸਾਰਾ ਕੁਝ ਛੱਡ ਕੇ ਮਾਲਕ ਦੇ ਹੁਕਮ ਵਿੱਚ ਰੱਜ ਜਾਏਗਾ। ਤੂੰ ਰਾਜ ਕਰਦਾ ਹੈ, ਪਰ ਰਾਜ ਦਾ ਮਾਲਕ ਰੱਬ ਹੈ। ਜੋ ਰੱਬ ਬ੍ਰਹਮੰਡ ਵਿੱਚ ਹੈ, ਉਹ ਤੇਰੇ ਅੰਦਰ ਵੀ ਹੈ। ਜੇ ਤੂੰ ਖੋਜ ਕਰੇਗਾ, ਤੈਨੂੰ ਉਹੀ ਮਿਲੇਗਾ। Bhagat kabir ji ਨੇ ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਵੀ ਛੋਟਾ ਨਹੀਂ ਕਿਹਾ। ਉਹ ਕਹਿੰਦੇ ਸਨ, ਨਾ ਕੋਈ ਹਿੰਦੂ, ਨਾ ਕੋਈ ਤੁਰਕ, ਸਭ ਇੱਕ ਹੀ ਜੋਤ ਦੇ ਚਿਰਾਗ ਹਨ। ਉਹ ਜੁਲਾਹੇ ਸਨ, ਪਰ ਉਹਨਾਂ ਦੇ ਬਚਨ ਰਾਜਿਆਂ ਦੇ ਦਿਲਾਂ ਵਿੱਚ ਵਸੇ। ਉਹ ਗਰੀਬ ਘਰ ਤੋਂ ਸਨ, ਪਰ ਉਹਨਾਂ ਦੀ ਬਾਣੀ ਸਦੀ ਦਰ ਸਦੀ ਗੂੰਜਦੀ ਰਹੀ। ਅੱਜ ਵੀ ਜਦੋਂ ਕੋਈ ਕਬੀਰ ਦਾ ਨਾਮ ਲੈਂਦਾ ਹੈ, ਉਸ ਦਾ ਦਿਲ ਹੌਲਾ ਹੋ ਜਾਂਦਾ ਹੈ। ਉਹ ਸਾਨੂੰ ਯਾਦ ਦਿਵਾਉਂਦੇ ਹਨ ਕਿ ਸੱਚ ਕਦੇ ਮਰਦਾ ਨਹੀਂ। Bhagat kabir ji ਕਹਿੰਦੇ ਸਨ, ਮੋਹ ਜਾਤ ਤੇ ਹੰਕਾਰ ਦੇ ਪੱਥਰਾਂ ਨਾਲ ਡੁੱਬ ਨਾ ਜਾਈਂ। Bhagat kabir ji ਦਾ ਜਨਮ ਤੇ ਉਹਨਾਂ ਦੀ ਮੁਲਾਕਾਤ ਸਾਨੂੰ ਦੋ ਸਿੱਖਿਆਵਾਂ ਦਿੰਦੀ ਹੈ। ਰੱਬ ਦੀ ਜੋਤ ਕਿਸੇ ਜਾਤ, ਮਜ਼ਹਬ ਜਾਂ ਗਰਵ ਨਾਲ ਨਹੀਂ ਆਉਂਦੀ। ਉਹ ਆਪਣੇ ਆਪ ਆਉਂਦੀ ਹੈ ਜਿੱਥੇ ਸੱਚਾਈ ਹੋਵੇ। ਸੱਚੇ ਭਗਤ ਦੇ ਸਾਹਮਣੇ ਤਾਕਤਵਰ ਰਾਜੇ ਵੀ ਝੁਕਦੇ ਹਨ। ਕਬੀਰ ਜੀ ਨੇ ਸਾਨੂੰ ਜੀਵਨ ਦਾ ਸੁਨੇਹਾ ਦਿੱਤਾ ਹੈ, ਸੱਚ ਬੋਲੋ, ਪਿਆਰ ਕਰੋ ਤੇ ਆਪਣੇ ਮਨ ਵਿੱਚ ਰੱਬ ਨੂੰ ਵਸਾਓ। ਕਬੀਰ ਜੀ ਕਹਿੰਦੇ ਨੇ, ਜਦ ਮੈਂ ਮੈਂ ਕਹਿਣਾ ਛੱਡ ਦਿੱਤਾ ਤੇ ਹਰ ਥਾਂ ਤੈਨੂੰ ਦੇਖਿਆ, ਤਦ ਮੈਂ ਆਪੇ ਹੀ ਤੂੰ ਹੋ ਗਿਆ। ਇਸ ਤਰ੍ਹਾਂ Bhagat kabir ji ਦੀ ਜ਼ਿੰਦਗੀ ਸਾਨੂੰ ਦੱਸਦੀ ਹੈ, ਸੱਚੀ ਰੱਬੀ ਜੋਤ ਕਿਸੇ ਸਿੰਘਾਸਨ ਤੇ ਨਹੀਂ, ਸਾਫ਼ ਦਿਲ ਵਿੱਚ ਹੈ। ਕਬੀਰ ਜੀ ਨੇ ਸਿਕੰਦਰ ਨੂੰ ਸਮਝਾਇਆ, ਤੇਰਾ ਰਾਜ ਇੱਕ ਦਿਨ ਖਤਮ ਹੋ ਜਾਏਗਾ, ਪਰ ਰੂਹ ਅਮਰ ਹੈ। ਇਸ ਸੰਸਾਰ ਦੀ ਮਾਇਆ ਤੋਂ ਬਚੋ, ਲੋਭ, ਕ੍ਰੋਧ ਤੇ ਮੋਹ ਤਿਆਗੋ, ਨਾਮ ਜਪੋ ਤੇ ਸਤਿਗੁਰੂ ਦੀ ਸੇਵਾ ਕਰੋ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸਿੱਖ ਗੁਰੂਆਂ ਤੇ ਸੰਤਾਂ ਨੇ ਸਿੱਖਿਆ ਵੀ ਇਹੀ ਦਿੱਤੀ, ਗੁਰੂ ਦੀ ਸ਼ਰਨ ਵਿੱਚ ਰਹਿ ਕੇ ਰੱਬ ਨੂੰ ਪਾਇਆ ਜਾ ਸਕਦਾ ਹੈ। ਕਬੀਰ ਜੀ ਨੇ ਸਿਕੰਦਰ ਨੂੰ ਸਮਝਾਇਆ, ਜੀਵਾਂ ਤੇ ਦਇਆ ਕਰ, ਹਿੰਦੂ ਮੁਸਲਿਮ ਸਭ ਇੱਕ ਹੈ, ਰੱਬ ਦੀ ਸੰਤਾਨ ਹਨ। ਤੂੰ ਆਪਣੇ ਵਜ਼ੀਰਾਂ ਨੂੰ ਸਮਝਾ, ਨਫ਼ਰਤ ਦੀ ਥਾਂ ਪਿਆਰ ਫੈਲਾਣ। ਸਿਕੰਦਰ, ਜੋ ਪਹਿਲਾਂ ਸਖਤ ਸੀ, ਕਬੀਰ ਜੀ ਦੀਆਂ ਗੱਲਾਂ ਸੁਣ ਕੇ ਨਰਮ ਹੋ ਗਿਆ। ਉਸਨੇ ਕਿਹਾ, "ਹੇ ਸੰਤ, ਮੈਂ ਤੁਹਾਡਾ ਸ਼ਿਸ਼ਿਆ ਬਣਨਾ ਚਾਹੁੰਦਾ।" ਕਬੀਰ ਜੀ ਨੇ ਅੰਤ ਵਿੱਚ ਉਸ ਨੂੰ ਸਿਖਾਇਆ, ਰੱਬ ਦਾ ਨਾਮ ਜਪ, ਪਰ ਸੱਚਾਈ ਨਾਲ। ਤੇਰੇ ਰਾਜ ਵਿੱਚ ਨਿਆਂ ਹੋਵੇ, ਜੀਵ ਹੱਤਿਆ ਨਾ ਹੋਵੇ। ਤੂੰ ਸਭ ਵਿੱਚ ਰੱਬ ਦਾ ਨੂਰ ਵੇਖ। ਸਿਕੰਦਰ ਨੇ ਇਹ ਵਾਅਦਾ ਕੀਤਾ ਕਿ ਉਹ ਇਹ ਸਿੱਖਿਆ ਨੂੰ ਆਪਣੇ ਰਾਜ ਵਿੱਚ ਲਾਗੂ ਕਰੇਗਾ। ਸੂਰਜ ਪ੍ਰਕਾਸ਼ ਗ੍ਰੰਥ ਦੀ ਸਿੱਖਿਆ ਅਨੁਸਾਰ ਸੰਤਾਂ ਦੀ ਮਹਾਨਤਾ ਇਹ ਸੀ ਕਿ ਉਹ ਸ਼ਕਤੀਸ਼ਾਲੀ ਰਾਜਿਆਂ ਨੂੰ ਸੱਚ ਦਾ ਰਾਹ ਵਿਖਾਉਂਦੇ ਸਨ। ਇਸ ਤਰ੍ਹਾਂ ਕਬੀਰ ਜੀ ਨੇ ਸਿਕੰਦਰ ਲੋਧੀ ਨੂੰ ਨਾ ਸਿਰਫ ਚਮਤਕਾਰਾਂ ਨਾਲ ਹੈਰਾਨ ਕੀਤਾ, ਆਪਣੀਆਂ ਸਿੱਖਿਆਵਾਂ ਨਾਲ ਉਸ ਦਾ ਦਿਲ ਜਿੱਤ ਲਿਆ। ਕਬੀਰ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ, ਰੱਬ ਨੂੰ ਪ੍ਰਾਪਤ ਕਰਨ ਲਈ ਸੱਚ, ਪਿਆਰ ਤੇ ਨਾਮ ਸਿਮਰਨ ਦੀ ਲੋੜ ਹੈ। ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਗੂੰਜਦੀਆਂ ਨੇ।